ਸਾਰੇ ਮੀਡੀਆ ਵਾਲਿਆਂ ਨੂੰ ਬਹੁਤ ਤਹਿ ਦਿਲੋਂ welcome ਕਰਨਾ ਚਾਹੁੰਦਾ ਵਾਂ ਔਰ ਇਹ ਵੀ ਕਹਿਣਾ ਚਾਹੁੰਦਾ ਕਿ ਬੜੀ ਸ਼ੋਰਟ ਨੋਟਿਸ ਤੇ ਤੁਸੀਂ ਸਾਰੇ ਆਏ ਇੱਥੇ, thank you so much. ਔਰ ਥੋੜ੍ਹਾ ਸਾ ਅਸੀਂ ਲੇਟ ਹੋ ਗਏ, ਉਹਦੀ ਵੀ ਸਾਨੂੰ ਅਸੀਂ ਮਾਫੀ ਮੰਗਦੇ ਹਾਂ ਮੀਡੀਆ ਤੋਂ। ਤੇ ਇਹਦੇ ਵਿੱਚ ਅੱਜ ਜਿਹੜਾ ਪ੍ਰੈਸ ਨੋਟ ਜਿਹੜਾ ਹੈਗਾ, ਅਸੀਂ ਦੋ ਤਰੀਕੇ ਨਾਲ, ਦੋ ਮੁੱਦੇ ਨਾਲ ਕਰ ਰਹੇ ਹਾਂ। ਇੱਕ ਸਾਡੀ ਜਿਹੜੀ ਇੱਕ ਐਪੈਕਸ ਬੋਡੀ ਹੈ, ਅ, ਜੋ ਸਾਡੀ ਛੇ Tricity ਹੈਗੀ ਪ੍ਰੋਪਰਟੀ ਕੰਸਲਟੈਂਟ, ਉਹ ਛੇ ਐਸੋਸੀਏਸ਼ਨਸ ਨੇ ਮਿਲ ਕੇ ਇੱਕ ਐਪੈਕਸ ਬੋਡੀ ਬਣਾਈ ਹੈ। ਪਲੱਸ ਬੜਾ ਅੱਛਾ ਛਨ ਹੈਗਾ, ਅ, ਪ੍ਰਾਣ ਪ੍ਰਤਿਸ਼ਠਾ ਰਾਮ ਜੀ ਦੇ ਜਿਹੜੀ ਓਕੇਜ਼ਨ ਆ ਰਿਹਾ, ਉਹਦੇ ਵਿੱਚ ਕੁਝ ਅਸੀਂ ਅਨਾਉਂਸਮੈਂਟਸ ਕਰਨੀਆਂ, ਖਾਸ ਜ਼ਰੂਰੀ ਅਨਾਉਂਸਮੈਂਟਸ ਹੈਗੀਆਂ ਨੇ। ਤੇ ਉਹਦੇ ਵਿੱਚ ਜਿਹੜੀ ਸਾਡੀ ਐਪੈਕਸ ਬੋਡੀ ਜਿਹੜੀ ਬਣੀ ਹੈ, ਉਹ ਬਣੀ ਹੈਗੀ ਸਾਡੀ ਜੀ Tricity Property Consultant Welfare Federation. Basically it consist of six association, ਜਿਹਦੇ ਵਿੱਚ ਤੁਹਾਡੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਜੀਰਕਪੁਰ, ਖਰੜ ਤੇ ਨਿਊ ਚੰਡੀਗੜ੍ਹ, ਇਹਨੇ ਇਸ ਛੇ ਜਗ੍ਹਾ ਦੀ ਜਿਹੜੀ ਵੀ ਐਸੋਸੀਏਸ਼ਨਸ ਹੈਗੀ ਆ, ਇਹਨੇ ਸਾਰੀ ਇਨਵੋਲਵ ਹੈਗੀ ਇਸ ਐਪੈਕਸ ਬੋਡੀ ਦੇ ਅੰਦਰ, which is made for the welfare of the dealers and the customers. ਸਾਡਾ ਇਹ ਮੇਨ ਮੁੱਦਾ ਰਹੇਗਾ ਜੀ। ਤੇ ਹੁਣ ਮੈਂ ਅ, ਸਾਡੇ ਜਿਹੜੇ ਮੇਨ ਜਿਹੜੇ ਇਹਦੇ ਐਪੈਕਸ ਬੋਡੀ ਕੋਰ ਕਮੇਟੀ ਹੈ, ਮੈਂ ਉਹਨਾਂ ਨੂੰ ਅਨਾਉਂਸ ਕਰਨਾ ਜਾ ਰਿਹਾ ਹਾਂ। ਸਾਡੇ ਜਿਹੜੇ ਚੀਫ ਪੈਟਰਨ ਸੁਰਿੰਦਰ ਸਿੰਘ ਜੀ ਹੈਗੇ ਨੇ ਚੰਡੀਗੜ੍ਹ, ਜਿਹੜੇ ਚੰਡੀਗੜ੍ਹ ਪ੍ਰਾਪਰਟੀ ਕੰਸਲਟੈਂਟ ਐਸੋਸੀਏਸ਼ਨ ਦੇ ਚੀਫ ਪੈਟਰਨ ਵੀ ਹੈਗੇ ਨੇ ਤੇ Tricity Property Consultant Welfare Federation ਦੇ ਵੀ ਚੀਫ ਪੈਟਰਨ ਹੈ ਮਿਸਟਰ ਸੁਰਿੰਦਰ ਸਿੰਘ ਜੀ। ਸਾਡੇ ਜਿਹੜੇ ਹੈਗੇ ਨੇ ਜੀ ਮਿਸਟਰ ਕਮਲ ਗੁਪਤਾ, ਜੋ ਸਾਡੇ ਚੰਡੀਗੜ੍ਹ ਪ੍ਰਾਪਰਟੀ ਕੰਸਲਟੈਂਟ ਦੇ ਚੇਅਰਮੈਨ ਵੀ ਹੈਗੇ ਨੇ ਤੇ Tricity ਪ੍ਰਾਪਰਟੀ ਕੰਸਲਟੈਂਟ ਦੇ ਵੀ ਚੇਅਰਮੈਨ ਹੈਗੇ ਨੇ ਮਿਸਟਰ ਕਮਲ ਗੁਪਤਾ ਜੀ। ਮਿਸਟਰ ਏ ਕੇ ਪਵਾਰ ਜੀ ਹੈਗੇ ਨੇ, ਜੋ ਮੋਹਾਲੀ ਪ੍ਰਾਪਰਟੀ ਕੰਸਲਟੈਂਟ ਦੇ ਪ੍ਰੈਜ਼ੀਡੈਂਟ ਹੈਗੇ ਨੇ ਜੀ ਔਰ ਪਲੱਸ ਵਾਈਸ ਚੇਅਰਮੈਨ ਹੈਗੇ ਨੇ Tricity Property Consultant Welfare Federation ਦੇ ਜੀ।
ਮੋਹਾਲੀ।
ਸਾਡੇ ਗੁਲਸ਼ਨ ਅਰੋੜਾ ਜੀ ਹੈਗੇ ਨੇ, ਇਹ ਜੀਰਕਪੁਰ ਪ੍ਰਾਪਰਟੀ ਕੰਸਲਟੈਂਟ ਦੇ ਪ੍ਰੈਜ਼ੀਡੈਂਟ ਹੈਗੇ ਨੇ ਜੀ ਤੇ ਨਾਲ ਹੀ Tricity ਪ੍ਰਾਪਰਟੀ ਕੰਸਲਟੈਂਟ ਦੇ ਇਹ ਜਨਰਲ ਸੈਕਟਰੀ ਹੈਗੇ ਨੇ। ਤੇ ਮੈਂ ਆਪਣਾ ਵੀ ਕਰਦਾ, ਅ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ, ਮੈਂ ਨਿਊ ਚੰਡੀਗੜ੍ਹ ਪ੍ਰਾਪਰਟੀ ਕੰਸਲਟੈਂਟ ਦਾ ਪ੍ਰੈਜ਼ੀਡੈਂਟ ਹੈਗਾ ਜੀ ਤੇ ਨਾਲ Tricity ਪ੍ਰਾਪਰਟੀ ਜਿਹੜੀ ਫੈਡਰੇਸ਼ਨ ਹੈਗੀ, ਉਹਦਾ ਜਨਰਲ ਸੈਕਟਰੀ ਹੈਗਾ ਜੀ। ਤੇ ਸਾਡੇ ਹੁਣ ਜਿਹੜੇ ਦੋ ਹੈਗੇ ਨੇ, ਅ, ਮੇਰੇ ਖਿਆਲ ਨਾਲ ਇੱਕ ਅ, ਰਾਜੇਸ਼ ਹਾਂਡਾ ਜੀ ਹੈ, ਪ੍ਰਾਪਰਟੀ ਪੰਚਕੂਲਾ ਪ੍ਰਾਪਰਟੀ ਕੰਸਲਟੈਂਟਸ ਦੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ, ਉਹ ਮੇਰੇ ਖਿਆਲ ਨਾਲ ਹਲੇ
ਰਾਜੇਸ਼ ਡਾਂਡਾ ਜੀ। ਉਹ
ਕੋਈ ਨਹੀਂ, ਅਨਾਉਂਸ ਕਰ ਅਨਾਉਂਸ ਕਰ ਦਿਓ ਤੁਸੀਂ, ਕੋਈ ਗੱਲ ਨਹੀਂ।
ਔਨ the ਵੇ ਹੈਗੇ ਨੇ। ਤੇ ਪਲੱਸ ਰਣਜੀਤ ਸਿੰਘ ਜੀ ਹੈਗੇ ਨੇ ਖਰੜ ਪ੍ਰਾਪਰਟੀ ਦੇ ਪ੍ਰੈਜ਼ੀਡੈਂਟ,
ਰਣ- ਰਣਜੀਤ ਸਿੰਘ ਜੀ ਆ ਜਾਓ।
ਆ ਗਏ।
ਆ ਜਾਓ।
ਆ ਗਏ ਨੇ ਜੀ ਉਹ। ਤੇ ਰਣਜੀਤ ਜੀ ਹੈਗੇ ਨੇ ਅ, ਖਰੜ ਪ੍ਰਾਪਰਟੀ ਕੰਸਲਟੈਂਟ ਦੇ ਪ੍ਰੈਜ਼ੀਡੈਂਟ ਹੈਗੇ ਨੇ ਤੇ ਸਾਡੇ Tricity Property Consultant Welfare Federation ਦੇ ਫਾਈਨੈਂਸ ਸੈਕਟਰੀ ਹੈਗੇ ਨੇ ਰਣਜੀਤ ਸਿੰਘ ਜੀ। ਤੇ ਇਹ ਸਾਡੀ ਜਿਹੜੀ ਛੇ ਕੋਰ ਕਮੇਟੀ ਹੈਗੀ, ਜਿਹਦੇ ਵਿੱਚ ਅ, ਸੁਰਿੰਦਰ ਸਿੰਘ ਜੀ, ਕਮਲ ਗੁਪਤਾ ਜੀ, ਏ ਕੇ ਪਵਾਰ ਜੀ, ਗੁਰ ਮਾਈਸੈਲਫ ਗੁਰਮੀਤ ਸਿੰਘ, ਗੁਲਸ਼ਨ ਅਰੋੜਾ ਜੀ ਤੇ ਰਣਜੀਤ ਜੀ ਤੇ ਰਾਜੇਸ਼ ਠਾਂਡਾ ਜੀ, ਇਹ ਸਾਰੇ ਬੰਦੇ ਹੈਗੇ ਜਿਹੜੇ ਪ੍ਰੈਜ਼ੀਡੈਂਟ ਹੈਗੇ ਨੇ ਡਿਫਰੈਂਟ ਐਸੋਸੀਏਸ਼ਨ ਦੇ, ਜੋ ਇਸ ਐਪੈਕਸ ਬੋਡੀ ਨੂੰ ਕੋਰ ਕਮੇਟੀ ਨੇ ਅੱਜ ਇਹ ਫਾਰਮ ਕੀਤੀ ਹੈ ਜੀ।
ਰਣਜੀਤ, ਉਹਨੂੰ ਬੁਲਾ ਕੇ ਬੈਨਰ ਲਵਾ ਲਓ।
ਹੁਣ ਮੈਂ ਕਮਲ ਗੁਪਤਾ ਜੀ ਨੂੰ ਰਿਕੁਐਸਟ ਕਰਾਂਗਾ ਕਿ ਉਹ ਇਸ ਬਾਰੇ ਕੁਝ ਥੋੜਾ ਹੋਰ ਇਲੈਬੋਰੇਟ ਕਰਨ ਜੀ।
ਪਹਿਲਾਂ ਰਾਮ ਮੰਦਿਰ ਦਾ ਦੱਸ ਦਿਓ ਜੀ, ਫਿਰ ਇਹਦਾ ਆਪਣੇ।
ਹਾਂ,
ਸਭ ਤੋਂ ਪਹਿਲਾਂ ਤਾਂ ਜੀ ਮੀਡੀਆ ਦਾ ਬਹੁਤ ਸਵਾਗਤ ਕਰਦਾ, ਜੀ ਆਇਆਂ ਨੂੰ ਕਹਿੰਦਾ। ਤੁਸੀਂ ਬਹੁਤ ਸ਼ੋਰਟ ਸ਼ੋਰਟ ਨੋਟਿਸ ਸਾਡੇ ਕੋਲ ਪਹੁੰਚੇ ਹੋ, ਇਹਦੇ ਲਈ ਬਹੁਤ ਬਹੁਤ ਧੰਨਵਾਦ।
ਰਾਮ ਮੰਦਿਰ ਦੇ ਬਾਰੇ 'ਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ ਰਾਮ ਲੱਲਾ ਦੀ, ਬਹੁਤ ਅੱਛੀ ਗੱਲ ਹੈ। ਬਾਈ ਤਰੀਕ ਨੂੰ ਬਹੁਤ ਹੀ ਹਿਸਟੋਰੀਕਲ ਡੇ ਹੋਣ ਵਾਲਾ ਹੈ ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਵੀ ਇਹਨੂੰ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ। ਮੈਂ ਸਰਕਾਰ ਨੂੰ ਇਹ ਵੀ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਹਰ ਸਾਲ ਜਿਹੜਾ ਹੈ ਇਹਦੀ ਇੱਕ ਸੈਲੀਬ੍ਰੇਸ਼ਨ ਡੇ ਬਣਾਇਆ ਜਾਵੇ, ਜਿਵੇਂ ਹਰ ਇੱਕ ਤਿਉਹਾਰ ਮਨਾਇਆ ਜਾਂਦਾ, ਇਹ ਵੀ ਰੈਗੂਲਰਲੀ ਹਰ ਸਾਲ ਤਿਉਹਾਰ ਮਨਾਇਆ ਜਾਣਾ ਚਾਹੀਦਾ ਅਤੇ ਇਸ ਦੇ ਲਈ ਪੂਰਨ ਅਵਕਾਸ਼ ਬਾਈ ਤਰੀਕ ਦਾ ਹਰ ਸਾਲ ਛੁੱਟੀ ਸਰਕਾਰ ਘੋਸ਼ਿਤ ਕਰੇ ਅਤੇ ਜਿਹਦੇ ਨਾਲ ਕਿ ਇਹਦੀ ਇੱਕ ਯਾਦਾਸ਼ਤ ਬਣ ਸਕੇ ਹਮੇਸ਼ਾ ਵਾਸਤੇ ਵੀ ਇਹ ਇੱਕ ਬਹੁਤ ਹਿਸਟੋਰੀਕਲ ਇਵੈਂਟ ਸੀ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਬਾਈ ਤਰੀਕ ਨੂੰ ਅਸੀਂ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਇਲਾਕੇ ਦੇ ਵਿੱਚ ਭਾਰੀ ਲੰਗਰ ਲਗਾਉਣ ਲੱਗੇ ਹਾਂ, ਲਗਾਵਾਂਗੇ, ਅਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਉੱਦਣ ਸ਼ਰਾਬ ਦੇ ਠੇਕੇ ਅਤੇ ਮੀਟ ਦੀਆਂ ਦੁਕਾਨਾਂ ਵਗੈਰਾ ਸਾਰੀਆਂ ਬੰਦ ਰਹਿਣੀਆਂ ਚਾਹੀਦੀਆਂ, ਕਿਉਂਕਿ ਇੱਕ ਬੜਾ ਹੀ ਪਵਿੱਤਰ ਦਿਨ ਹੋਣ ਜਾ ਰਿਹਾ ਅਤੇ ਦਿਨ ਸਾਰੇ ਹੀ ਅਬਾਈਡ ਬਾਏ ਕਰਨ। ਅਸੀਂ ਆਪਣੀਆਂ ਜਿੰਨੇ ਵੀ ਪ੍ਰੋਪਰਟੀ ਕੰਸਲਟੈਂਟ ਐਸੋਸੀਏਸ਼ਨ ਦੀ Tricity ਦੀਆਂ ਹੈਗੀਆਂ, ਅਸੀਂ ਸਾਰੇ ਉੱਦਣ ਅਵਕਾਸ਼ ਕਰਾਂਗੇ, ਛੁੱਟੀ ਕਰਾਂਗੇ, ਆਪਣੇ ਦਫ਼ਤਰ ਬੰਦ ਰੱਖਾਂਗੇ ਅਤੇ ਉਹਨੂੰ ਬਹੁਤ ਅੱਛੀ ਤਰ੍ਹਾਂ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਤੋਂ ਇਹੀ ਉਮੀਦ ਕਰਦਾ ਸਾਰੇ ਸ਼ਹਿਰ ਵਾਸੀ ਵੀ ਸਹਿਯੋਗ ਦੇਣ, ਇਹਨੂੰ ਬਹੁਤ ਹੀ ਅੱਛੀ ਤਰ੍ਹਾਂ ਮਨਾਇਆ ਜਾਏ। Thank you very much sir. ਜਿੱਥੋਂ ਤੱਕ ਸਾਡੀ ਐਸੋਸੀਏਸ਼ਨ ਦਾ ਸਵਾਲ ਹੈ, ਅਸੀਂ ਆਪਣੇ ਕਾਮਨ ਇਸ਼ੂਜ਼ ਜਿਹੜੇ ਕਿ ਅਸੀਂ ਸਮਝਦੇ ਹਾਂ ਲੋਕਲ ਲੈਵਲ 'ਤੇ ਅਸੀਂ ਲੋਕੀ ਇੰਡੀਪੈਂਡੈਂਟ ਨਹੀਂ ਹੈਂਡਲ ਕਰ ਪਾ ਰਹੇ। ਵੈਸੇ ਤਾਂ ਸਾਰੀਆਂ ਸੰਸਥਾਵਾਂ ਆਪਣੇ ਆਪਣੇ ਏਰੀਏ 'ਚ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੀਆਂ, ਪਰ ਕਈ ਵਾਰੀ ਇਹੋ ਜਿਹੀ ਘੁੰਡੀ ਫਸ ਜਾਂਦੀ ਹੈ ਜਿਸ 'ਤੇ ਸਾਨੂੰ ਇੱਕ ਦੂਜੇ ਦੀ ਹੈਲਪ ਦੀ ਲੋੜ ਪੈਂਦੀ ਹੈ। ਉਸ 'ਚ ਅਸੀਂ ਸਾਰੇ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੀ ਟ੍ਰੇਡ ਨੂੰ ਬਹੁਤ ਹੀ ਸਫਲ ਬਣਾਉਣ ਦੀ ਐਂਡ ਕਾਮਯਾਬ ਕਰਕੇ ਇਹਨੂੰ ਸਟਰੀਮਲਾਈਨ ਕਰਨ ਦੀ ਕੋਸ਼ਿਸ਼ ਕਰਾਂਗੇ।
ਸਫ ਸਫਲ ਬਣਾਉਣਾ।
ਇਹ ਸਾਡਾ ਪ੍ਰਯਾਸ ਰਹੇਗਾ। ਲੋਕਾਂ ਦੇ ਵੈਲਫੇਅਰ ਵਾਸਤੇ ਵੀ ਕੰਮ ਕਰਾਂਗੇ, ਆਪਣੇ ਵਾਸਤੇ, ਆਪਣੀ ਟ੍ਰੇਡ ਵਾਸਤੇ ਵੀ ਕੰਮ ਕਰਾਂਗੇ ਅਤੇ ਦੇਸ਼ ਦੀ ਤਰੱਕੀ ਵਾਸਤੇ ਵੀ ਕੰਮ ਕਰਾਂਗੇ। Thank you very much
ਤੁਸੀਂ ਕੀ ਪੀਐਮ ਨੂੰ ਅਪੀਲ ਕਰ ਰਹੇ ਹੋ ਅੱਜ ਪ੍ਰੈਸ ਕਾਨਫਰੰਸ ਦੇ ਜ਼ਰੀਏ?
sir. ਇੱਕ ਤਾਂ ਇਹ ਅਸੀਂ ਅੱਜ Tricity property consultants association federation ਜਿਹੜੀ ਬਣਾਈ ਹੈ, ਐਪੈਕਸ ਬੋਡੀ ਹੈ, ਚਾਰ ਸ਼ਹਿਰਾਂ ਛੇ ਸ਼ਹਿਰਾਂ ਦੀ ਮਿਲ ਕੇ ਬਣੀ ਹੈ: ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਜੀਰਕਪੁਰ, ਖਰੜ ਐਂਡ ਨਿਊ ਚੰਡੀਗੜ੍ਹ। ਸਾਰਿਆਂ ਦੀ ਐਪੈਕਸ ਬੋਡੀ ਹੈ, ਸਾਰਿਆਂ ਦੀ ਐਸੋਸੀਏਸ਼ਨਾਂ ਯੂਨਾਈਟਿਡਲੀ ਇਸ ਪਲੇਟਫਾਰਮ 'ਤੇ ਆਈਆਂ, ਅਸੀਂ ਜੁਆਇਨ ਕੀਤਾ ਅਤੇ ਉਹਦੇ ਅਸੀਂ ਇੱਕ ਤਰ੍ਹਾਂ ਦਾ ਓਪਨਿੰਗ ਇਨੋਗ੍ਰੇਸ਼ਨ ਕਰਨ ਜਾ ਕੀਤੀ ਹੈ ਅੱਜ। ਦੂਸਰਾ, ਅਸੀਂ ਕਿਉਂਕਿ ਬੜਾ ਹੀ ਹਿਸਟੋਰੀਕਲ ਇਵੈਂਟ ਅੱਗੇ ਸਾਹਮਣੇ ਆ ਰਿਹਾ ਬਾਈ ਤਰੀਕ ਨੂੰ ਅਤੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ, ਬਹੁਤ ਹੀ ਹਿਸਟੋਰੀਕਲ ਇਵੈਂਟ ਹੋਣ ਵਾਲਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇੱਕ ਤਾਂ ਸਰਕਾਰ ਹਰ ਸਾਲ ਇਸ ਦਾ ਇੱਕ ਫੈਸਟੀਵਲ ਡੇ ਮਨਾਇਆ ਜਾਏ ਅਤੇ ਇਹਨੂੰ ਸਰਕਾਰ ਛੁੱਟੀ ਵਾਲਾ ਦਿਨ ਘੋਸ਼ਿਤ ਕਰੇ, ਅਤੇ ਦੂਸਰਾ ਮਾਸ ਮਦਰਾ ਜਾਂ ਚੀਜ਼ ਦਾ ਉਹ ਦਿਨ ਸੇਲ ਨਾ ਹੋਵੇ ਜਾਂ ਡਰਾਈ ਡੇ ਮਨਾਇਆ ਜਾਣਾ ਚਾਹੀਦਾ। ਬਾਕੀ ਬਹੁਤ ਅੱਛੀ ਗੱਲ ਹੈ, ਅਸੀਂ ਸਾਰੇ ਜਾਣੇ ਆਪਣੇ ਏਰੀਏ 'ਚ ਲੰਗਰ ਲਾ ਰਹੇ ਹਾਂ ਉੱਦਣ, ਆਪਣੇ ਆਫਿਸਿਸ ਬੰਦ ਰੱਖ ਰਹੇ ਹਾਂ। ਅਸੀਂ ਬਹੁਤ ਹੀ ਇਸ ਨੂੰ ਸੈਲੀਬ੍ਰੇਟ ਕਰਨਾ ਚਾਹੁੰਦੇ ਹਾਂ ਅੱਛੀ ਤਰ੍ਹਾਂ ਅਤੇ ਦੀਵਾਲੀ ਦੀ ਤਰ੍ਹਾਂ ਅਸੀਂ ਆਪਣੇ ਏਰੀਏ 'ਚ ਸਾਰੇ ਸੈਲੀਬ੍ਰੇਟ ਕਰਾਂਗੇ ਅਤੇ ਇਹ ਵੀ ਚਾਹਾਂਗੇ ਹਰ ਸਾਲ ਇਸ ਨੂੰ ਸੈਲੀਬ੍ਰੇਟ ਕੀਤਾ ਜਾਏ, ਕਰਿਆ ਜਾਏ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ। Thank you ਜੀ।
ਸੁਰਿੰਦਰ ਜੀ।
बस क्वेश्चन कर सकते हैं, पहले करना पहले कर लीजिए,
ਕਰੋ।
ਨਹੀਂ, ਫਿਰ ਬਾਅਦ ਵਿੱਚ ਇਕੱਠੇ ਕਰ ਲਾਂਗੇ, ਬਾਅਦ ਵਿੱਚ ਇਕੱਠੇ ਕਰ ਲਾਂਗੇ।
बाद में कर लेते हैं।
ਸਭ ਤੋਂ ਪਹਿਲਾਂ ਤਾਂ ਮੈਂ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਸਾਡੇ ਮੀਡੀਆ ਕਰਮੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਪਹਿਲੀ ਗੱਲ, ਭਗਵਾਨ ਰਾਮਚੰਦਰ ਜੀ ਦਾ ਮੰਦਰ ਅਯੁੱਧਿਆ 'ਚ ਬਾਈ ਤਰੀਕ ਨੂੰ ਭਗਵਾਨ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਵੀ ਹੋ ਰਹੀ ਹੈ। ਉਹ ਇੱਕ ਪਵਿੱਤਰ ਦਿਨ ਹੈ। ਸਾਨੂੰ ਸਾਰਿਆਂ ਨੂੰ ਖੁਸ਼ੀ ਹੈ, ਸ਼ਹਿਰ ਵਾਸੀਆਂ ਨੂੰ ਅਸੀਂ ਟਰਾਈ ਸਿਟੀ ਫੈਡਰੇਸ਼ਨ ਵੱਲੋਂ ਅਤੇ ਸਾਡੀ ਸਾਰੀ ਪ੍ਰਾਪਰਟੀ ਡੀਲਰ ਐਸੋਸੀਏਸ਼ਨਸ ਜਿਹੜੀ ਇਸ ਟਰਾਈ ਸਿਟੀ ਫੈਡਰੇਸ਼ਨ ਦੀ ਮੈਂਬਰ ਨੇ ਔਰ ਸਾਰੇ ਜਨਰਲ ਬਾਡੀ ਦੇ ਮੈਂਬਰਾਂ ਵੱਲੋਂ ਸਾਰੇ ਸ਼ਹਿਰ ਨੂੰ, ਚੰਡੀਗੜ੍ਹ ਨੂੰ, ਸਾਰੀ ਟਰਾਈ ਸਿਟੀ ਨੂੰ, ਪੰਚਕੂਲਾ, ਚੰਡੀਗੜ੍ਹ, ਮੋਹਾਲੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਇੱਕ ਪਵਿੱਤਰ ਦਿਨ ਆ ਰਿਹਾ ਹੈ। ਇਸ ਨੂੰ ਅਸੀਂ ਇੱਕ ਤਿਉਹਾਰ ਦੀ ਤਰ੍ਹਾਂ ਮਨਾਈਏ, ਬਹੁਤ ਅੱਛੀ ਗੱਲ ਹੈ। ਔਰ ਜਿੱਥੋਂ ਤੱਕ ਸਾਡੀ ਟਰਾਈ ਸਿਟੀ ਫੈਡਰੇਸ਼ਨ ਦਾ ਤਾਲੁਕ ਹੈ, ਟਰਾਈ ਸਿਟੀ ਫੈਡਰੇਸ਼ਨ ਨੇ ਕਾਫੀ ਕੁਛ ਰਾਸ਼ਨ ਪਾਣੀ ਅਯੋਧਿਆ 'ਚ ਕਾਫੀ ਭੇਜਿਆ, ਲੰਗਰਾਂ ਵਾਸਤੇ ਸੇਵਾ ਕੀਤੀ ਹੈ। ਇੱਕ ਚੀਜ਼ ਜ਼ਰੂਰ ਹੈ, ਮੈਂ ਕਹਾਂਗਾ ਕਿ ਇਹ ਸਾਰੇ ਹਿੰਦੁਸਤਾਨੀਆਂ ਦਾ ਹੀ ਨਹੀਂ, ਇੱਕ ਮਾਨਵਤਾ ਦਾ ਤਿਉਹਾਰ ਹੈ। ਇਸ ਨੂੰ ਕਿਸੇ ਪਾਰਟੀ ਨਾਲ ਜੋੜ ਕੇ, ਕਿਸੇ ਫਿਰਕੇ ਨਾਲ ਜੋੜ ਕੇ ਜਾਂ ਕਿਸੇ ਇਲਾਕੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ। ਇਹ ਇੱਕ ਇਨਸਾਨੀਅਤ ਦਾ ਹੈ। ਭਗਵਾਨ ਰਾਮ ਸਭ ਦੇ ਹੈ, ਉਹ ਕਿਸੇ ਇੱਕ ਫਿਰਕੇ ਦੇ ਨਹੀਂ, ਕਿਸੇ ਇੱਕ ਜਾਤੀ ਦੇ ਨਹੀਂ, ਕਿਸੇ ਇੱਕ ਪਾਰਟੀ ਦੇ ਨਹੀਂ ਹੈ। ਸਾਨੂੰ ਭਗਵਾਨ ਰਾਮ ਨੂੰ ਸਾਰੀ ਦੁਨੀਆ ਪੂਜਦੀ ਹੈ, ਹਿੰਦੁਸਤਾਨ ਹੀ ਨਹੀਂ, ਸਾਰੇ ਦੁਨੀਆ 'ਚ ਪੂਜਿਆ ਜਾਂਦਾ ਹੈ। ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਵੀ ਸੌ ਤਿੰਨ ਵਾਰ ਭਗਵਾਨ ਰਾਮ ਦਾ ਨਾਮ ਆਇਆ। ਕੋਈ ਬੋਲੇ ਰਾਮ ਰਾਮ, ਕੋਈ ਅਲਾਏ, ਕੋਈ ਸੇਵੈ ਗੁਸਈਆਂ, ਕੋਈ ਖੁਦਾਏ। ਇਸ ਤਰ੍ਹਾਂ ਦੇ ਅਨੇਕ ਵਰਣਨ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਸਾਨੂੰ ਸਾਰਿਆਂ ਨੂੰ ਇਹ ਮਾਨਵਤਾ ਨੂੰ ਇੱਕ ਵਧਾਈ ਵਾਲਾ ਕੰਮ ਹੈ ਔਰ ਸਾਨੂੰ ਇਸ ਨੂੰ ਇੱਦਾਂ ਹੀ ਲੈ ਕੇ ਚੱਲਣਾ ਚਾਹੀਦਾ ਹੈ। ਸਾਰੀ ਜਨਤਾ ਨੂੰ, ਸਾਰੀ ਕਾਇਨਾਤ ਨੂੰ ਇਸ ਚੀਜ਼ ਦੀ ਖੁਸ਼ੀ ਹੈ। ਟਰਾਈ ਸਿਟੀ ਫੈਡਰੇਸ਼ਨ ਬਾਰੇ ਕਮਲ ਗੁਪਤਾ ਜੀ ਸਾਡੇ ਟਰਾਈ ਸਿਟੀ ਦੇ ਪ੍ਰਧਾਨ ਨੇ ਔਰ ਸਾਡੇ ਸਾਰੇ ਸਾਥੀ ਜਿਹੜੇ ਵਾਈਸ ਚੇਅਰਮੈਨ, ਇਹ ਚੇਅਰਮੈਨ ਨੇ, ਇਹ ਵਾਈਸ ਚੇਅਰਮੈਨ ਨੇ, ਸਾਰਿਆਂ ਨੇ ਰਲ ਮਿਲ ਕੇ ਇਸ ਮੌਕੇ ਤੇ ਕਾਫੀ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ। ਔਰ ਸਾਡੇ ਕਈ ਮੁੱਦੇ ਉਹਨਾਂ 'ਤੇ ਮੈਂ ਕਹਾਂਗਾ ਕਿ ਜਿਹੜੀ ਇੱਕ ਸਾਡਾ ਪ੍ਰਾਪਰਟੀ ਡੀਲਰਸ ਦਾ ਨਹੀਂ, ਸਾਰੇ ਸ਼ਹਿਰ ਦਾ, ਚੰਡੀਗੜ੍ਹ ਦਾ ਮੁੱਦਾ ਖਾਸ ਕਰਕੇ, ਜਿਸ ਤਰ੍ਹਾਂ ਸ਼ੇਅਰ ਵਾਈਜ਼ ਪ੍ਰਾਪਰਟੀ ਦੀ ਬੈਨ ਕੀਤਾ ਗੌਰਮੈਂਟ ਨੇ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ, ਉਹ ਫੰਡਾਮੈਂਟਲ ਰਾਈਟ ਤੇ ਇੱਕ ਇਨਕਰੋਚਮੈਂਟ ਹੈ।
ਤੁਸੀਂ ਬੋਲੋ, ਬੋਲੋ। ਉਹਨੇ ਮੁੱਦਾ ਤਾਂ ਉਹੀ ਕਹਿੰਦਾ, ਰਿਪੀਟ ਹੀ ਹੋ ਗਿਆ। ਰਾਮਲੀਲਾ ਉਹੀ ਰਿਪੀਟ ਹੀ ਹੋ ਜਾਣਾ ਸਰ।
ਕੋਈ ਵੀ ਬੰਦਾ, ਕਿਸੇ ਕੋਲ ਜ਼ਰੂਰੀ ਨਹੀਂ ਹੈ ਕਿ ਪੰਜ ਦਸ ਕਰੋੜ ਹੀ ਹੋਵੇ ਔਰ ਉਹ ਇੰਡੀਪੈਂਡੈਂਟ ਪ੍ਰਾਪਰਟੀ ਵੇਚੇ। ਸ਼ੇਅਰ ਵਾਈਜ਼ ਅੱਗੇ ਚੱਲਦਾ ਰਿਹਾ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਉਸ ਨੂੰ ਟਰਾਂਸਫਰ ਵੀ ਕਰਦੀ ਸੀ, ਪਰਚੇਜ ਦੀ ਅਲਾਓ ਵੀ ਕਰਦੀ ਸੀ, ਪਰਮਿਸ਼ਨ ਵੀ ਦਿੰਦੇ ਸੀ। ਸੁਪਰੀਮ ਕੋਰਟ 'ਚ ਜਿਹੜਾ ਕੇਸ ਹੋਇਆ, ਸੁਪਰੀਮ ਕੋਰਟ 'ਚ ਆਨਰੇਬਲ ਸੁਪਰੀਮ ਕੋਰਟ ਨੇ ਕਿਤੇ ਇਹ ਗੱਲ ਨਹੀਂ ਕਹੀ ਕਿ ਤੁਸੀਂ ਸ਼ੇਅਰ ਵਾਈਜ਼ ਪ੍ਰਾਪਰਟੀ ਦੀ ਸੇਲ ਪਰਚੇਜ ਬੈਨ ਕਰ ਦਿਓ। ਲੇਕਿਨ ਅਫਸਰਾਂ ਨੇ ਪਤਾ ਨਹੀਂ ਕਿਸ ਤਰ੍ਹਾਂ, ਕਿਸ ਭਾਵਨਾ ਦੇ ਨਾਲ ਜਾਂ ਕਿਸ ਪ੍ਰੈਸ਼ਰ 'ਚ ਇੱਕ ਇੱਦਾਂ ਦਾ ਆਰਡਰ ਕੱਢ ਤਿਆ ਕਿ ਚੰਡੀਗੜ੍ਹ ਦਾ ਹਰ ਨਾਗਰਿਕ ਦੁਖੀ ਹੋਇਆ ਪਿਆ। ਅੱਜ ਇੱਕ ਪਿਤਾ ਦੇ ਚਾਰ ਬੇਟੇ ਹੈ, ਉਹਨੇ ਆਪਣੀ ਪ੍ਰਾਪਰਟੀ ਵੰਡ ਕੇ ਦੇਣੀ ਹੈ, ਇੱਕ ਪ੍ਰਾਪਰਟੀ ਵੇਚਣੀ ਹੈ, ਜਾਂ ਦੋ ਭਰਾਵਾਂ ਦੀ ਪ੍ਰਾਪਰਟੀ ਹੈ, ਇੱਕ ਭਰਾ ਵੇਚਣਾ ਚਾਹੁੰਦਾ ਉਹ ਦੂਜਾ ਵੇਚਣ ਨਹੀਂ ਦਿੰਦਾ। ਇਸ ਤਰ੍ਹਾਂ ਦੇ ਡਿਸਪਿਊਟ ਸਾਡੇ ਸ਼ਹਿਰ 'ਚ ਬਹੁਤ ਜ਼ਿਆਦਾ ਪੈ ਰਹੇ ਹੈ। ਅਸੀਂ ਇਸ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਇਹ ਵੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਤੁਹਾਡੇ ਮੀਡੀਆ ਸਾਥੀਆਂ ਦੇ ਦੁਆਰਾ ਇਹ ਬੇਨਤੀ ਕਰਾਂਗੇ ਕਿ ਇਸ ਆਰਡਰ ਨੂੰ ਜਲਦੀ ਤੋਂ ਜਲਦੀ ਵਾਪਸ ਲੈਣਾ ਚਾਹੀਦਾ ਹੈ। ਇਹ ਅਨਡੈਮੋਕ੍ਰੈਟਿਕ, ਅਨਕਨਸਟੀਟਿਊਸ਼ਨਲ ਆਰਡਰ ਹੈ, against fundamental rights of the citizen ਹੈ।
ਸਰ, ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੌਵੀ ਸੌ ਤਿੰਨ ਵਾਰ ਜ਼ਿਕਰ ਹੋਇਆ, ਉਹ ਕਿਸੇ ਜਿਵੇਂ ਸਿੱਖ ਵਿਦਵਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹ ਕਿਸੇ ਭਗਵਾਨ ਰਾਮਚੰਦਰ ਜਾਂ ਫਿਰ ਕਿਸੇ ਇਨਸਾਨ ਦੇ ਨਾਮ ਤੇ ਨਹੀਂ ਹੈ। ਉਹ ਉਸ ਰਾਮ ਦਾ ਜ਼ਿਕਰ ਹੈ ਜਿਹੜਾ ਕਣ ਕਣ ਦੇ ਵਿੱਚ ਵਸਿਆ ਹੋਇਆ, ਕਿਸੇ ਇਨਸਾਨੀ ਧਰਮ ਦੇ ਨਾਲ ਉਹ ਸੰਬੰਧਿਤ ਨਹੀਂ ਹੈ, ਕਿਸੇ ਇਨਸਾਨ ਜਾਤ ਦੇ ਨਾਲ ਸੰਬੰਧਿਤ ਨਹੀਂ ਹੈ।
ਮੈਂ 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 ਬਿਲਕੁਲ ਠੀਕ ਹੈ, ਤੁਹਾਡੇ ਨਾਲ ਸਹਿਮਤ ਹੈ, ਇਹ ਬਿਲਕੁਲ ਠੀਕ ਹੈ ਗੱਲ ਤੁਹਾਡੀ।
ਤੁਸੀਂ ਗਲਤ ਪ੍ਰੈਜ਼ੈਂਟ ਕਰ ਰਹੇ ਹੋ ਜੀ।
ਲੇਕਿਨ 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 ਇੱਕ ਸਿੰਬਲ ਦੇ ਤੌਰ ਤੇ ਦੱਸਿਆ ਗਿਆ, ਕਿਉਂਕਿ ਸੁਖਮਨੀ ਸਾਹਿਬ ਤੁਸੀਂ ਪੜ੍ਹਦੇ ਹੋਵੋਗੇ, ਸਿਮਰਤ ਵੇਦ ਪੁਰਾਨ ਸੁਧਾਕਰ ਕੀਨੇ RAM ਨਾਮ ਇੱਕ ਆਖਰ।
ਇਹਨੇ ਰਾਮ ਨਾਮ ਇੱਕ ਆਖਰ।
ਇਹ ਗੁਰੂ ਅਰਜਨ ਦੇਵ ਸਾਹਿਬ ਦੀ ਬਾਣੀ ਤੁਸੀਂ ਪੜ੍ਹਦੇ ਹੋਵੋਗੇ, ਠੀਕ ਹੈ ਜੀ।
ਬਿਲਕੁਲ ਜੀ, ਪੜ੍ਹੀਏ ਜੀ।
ਉਹਦੇ 'ਚ ਭਗਵਾਨ ਨੂੰ ਇਹਨੇ ਇੱਕ ਫੈਸਲਾ ਹੋ ਗਿਆ ਕਿ ਅਸੀਂ ਪ੍ਰਮਾਤਮਾ ਨੂੰ ਕੀ ਕਵਾਂਗੇ, ਕਹਿੰਦੇ ਰਾਮ ਕਵਾਂਗੇ।
ਪਰ ਉਹ ਉਹ ਰਾਮ ਰਾਮਚੰਦਰ ਵਾਲਾ ਨਹੀਂ ਹੈ ਜੀ।
ਮੈਂ ਤੁਹਾਡੀ ਗੱਲ ਮੰਨਦਾ, ਉਸ ਚੀਜ਼ ਤੇ ਮੰਨਦਾ, ਲੇਕਿਨ ਇੱਕ ਸਿੰਬੋਲਿਕ ਤਾਂ ਹੈ ਨਾ, ਸਿੰਬੋਲਿਕ ਤਾਂ ਹੈ।
ਸਿੰਬੋਲਿਕ ਆਤਮਾ ਹੈ, ਸਿੰਬਲ ਹੈ, ਉਹ ਅਲੱਗ ਚੀਜ਼ ਹੈ, ਪਰ ਉਹ ਇਨਸਾਨ ਨੂੰ ਗਿਣ ਕੇ ਨਹੀਂ ਰੱਖਿਆ ਹੋਇਆ।
ਹਾਂ, ਬਿਲ ਮੈਂ ਤੁਹਾਡੇ ਨਾਲ ਸੌ ਪਰਸੈਂਟ ਸਹਿਮਤ ਹਾਂ।
ਮਤਲਬ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਵੀ ਚੌਵੀ ਸੌ ਤਿੰਨ ਵਾਰ ਰਾਮ ਆਇਆ, ਉਹ ਰਾਮਚੰਦਰ ਨਹੀਂ ਹੈ।
ਮੇਰੇ ਮੇਰੇ ਮੇਰਾ ਪੁਆਇੰਟ ਫਿਰ ਲੈਟ let me clarify. ਬਾਣੀ 'ਚ ਇਹ ਵੀ ਹੈ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਘਟ ਘਟ ਮੇ ਬੈਠਾ, ਜੇ ਤੁਸੀਂ ਗੱਲ ਕਰ ਰਹੇ ਹੋ, ਠੀਕ ਹੈ ਨਾ।
ਜੀ।
ਲੇਕਿਨ ਇੱਕ ਸਿੰਬੋਲਿਕ ਤੌਰ ਤੇ ਰਾਮ ਨਾਮ ਤੇ ਗੁਰੂ ਅਰਜਨ ਦੇਵ ਜੀ ਨੇ ਕਹਿ ਤਿਆ ਕਿ ਜੇ ਰੱਬ ਕਹਿਣਾ ਹੋਵੇ, ਪਰਮਾਤਮਾ ਕਹਿਣਾ ਹੋਵੇ, ਰਾਮ ਨਾਮ ਇੱਕ ਅੱਖਰ ਹੈ।
ਮੈਂ ਉਸ ਪੁਆਇੰਟ ਤੋਂ ਗੱਲ ਕਰ ਰਿਹਾ। ਅਸੀਂ ਕਿਸੇ ਵੀ ਜਿਹੜੇ ਜਿਹੜੇ ਸਾਡੇ ਪੀਰ, ਪੈਗੰਬਰ, ਦੇਵਤੇ, ਅਵਤਾਰ ਹੁੰਦੇ ਆ, ਇਹ ਸਾਰੀ ਕੌਮ ਦਾ ਸਰਮਾਇਆ ਹੁੰਦੇ ਆ। ਇਹ ਕਿਸੇ ਇੱਕ ਕੌਮ ਨਾਲ ਨਹੀਂ ਬਣੇ ਹੋਏ, ਕਿਸੇ ਇੱਕ ਫਿਰਕੇ ਨਾਲ ਨਹੀਂ ਬਣੇ ਹੋਏ, ਕਿਸੇ ਇੱਕ ਪਾਰਟੀ ਨਾਲ ਨਹੀਂ ਬਣੇ ਹੋਏ।
ਸਨਮਾਨ ਬਿਲਕੁਲ ਠੀਕ ਹੈ ਜੀ।
ਇਹ ਇਨਸਾਨੀਅਤ ਦਾ ਇੱਕ ਸਰਮਾਇਆ ਹੈ। ਸਾਨੂੰ ਸਾਰੇ ਪੀਰ ਪੈਗੰਬਰਾਂ ਦਾ ਸਨਮਾਨ ਕਰਨਾ ਚਾਹੀਦਾ ਹੈ ਔਰ ਅਸੀਂ ਕਰਦੇ ਆਏ।
ਸਨਮਾਨ ਜਿਹੜਾ ਬਿਲਕੁਲ ਤੁਸੀਂ ਦੱਸ ਰਹੇ ਹੋ, ਉਹ ਸਨਮਾਨ ਦੇ ਤੌਰ ਦੇ ਉੱਤੇ ਅਸੀਂ ਹਰੇਕ ਧਰਮ ਨੂੰ, ਹਰੇਕ ਜੋ ਪੀਰ ਪੈਗੰਬਰ ਨੇ, ਹਰੇਕ ਦਾ ਸਨਮਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ।
ਬਿਲਕੁਲ।
ਜਿਹੜਾ ਤੁਸੀਂ ਹੁਣੇ ਇੱਕ ਰਾਮ ਦਸ਼ਰਥ ਕਾ ਬੇਟਾ ਲਿਖਿਆ, ਉਹਦੇ ਵਿੱਚ ਸਿਰਫ ਸਨਮਾਨ ਦਿੱਤਾ ਹੋਇਆ, ਪਰ ਜਿਹੜਾ ਚੌਵੀ ਸੌ ਤਿੰਨ ਵਾਰ ਤੁਸੀਂ ਦੱਸ ਰਹੇ ਹੋ, ਉਹ ਉਹ ਰਾਮਚੰਦਰ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਲੈਣਾ ਦੇਣਾ ਨਹੀਂ ਹੈ।
ਮੈਂ ਮੈਂ
ਮੈਂ ਇਸ ਗੱਲ ਨੂੰ ਥੋੜਾ ਸਾ ਸ਼ੋਰਟ ਕਰ ਦਿੰਦਾ। ਬੇਸਿਕਲੀ ਗੁਰੂ ਗ੍ਰੰਥ ਸਾਹਿਬ 'ਚ ਰਾਮ ਦਾ ਜਿਹੜਾ ਤੁਸੀਂ ਕਹਿ ਰਹੇ ਹੋ, ਬਿਲਕੁਲ ਸਹੀ ਕਹਿ ਰਹੇ ਹੋ, ਉਹ ਰਾਮ ਕਣ ਕਣ 'ਚ ਵਸਾਏ ਦੇ ਜ਼ਿਕਰ ਕੀਤਾ ਹੈ।
ਹਾਂ ਹਾਂ
ਚਲੋ ਥੋੜੀ ਮਤਲਬ ਹੋ ਜਾਂਦਾ। I think ਇਸ ਚੈਪਟਰ ਨੂੰ ਇੱਥੇ ਕਲੋਜ਼ ਕਰ ਦਿੱਤਾ ਜਾਏ ਵੀ।
ਇਹਨੂੰ ਇੰਨਾ ਜ਼ਿਆਦਾ ਅੱਗੇ ਨਹੀਂ ਲੈ ਕੇ
ਨਹੀਂ, ਬੇਸਿਕਲੀ
ਹਾਂ, ਨਾ,
ਜਾਣ
ਮੇਰੇ ਮੇਰੇ ਕਹਿਣ ਦਾ
ਠੀਕ ਹੈ,
ਦੀ ਸਾਡੀ
ਮਤਲਬ
ਠੀਕ ਹੈ,
ਨਹੀਂ ਨਹੀਂ, ਉਹ ਨਹੀਂ
ਜ਼ਰੂਰਤ ਹੈ।
ਮਤਲਬ ਹਾਂ
ਕੋਈ ਕਈ ਵਾਰੀ
ਮੈਂ ਗੱਲ ਕਰ ਰਿਹਾ।
ਹਾਂ
ਕ੍ਰਿਟਿਸਾਈਜ਼ ਨਹੀਂ
ਮੇਰੇ ਕਹਿਣ ਦਾ ਮਤਲਬ ਕੋਈ
ਮੈਂ
ਅਸੀਂ ਕਿਸੇ ਚੀਜ਼ ਤੇ ਕਰਨਾ ਚਾਹੁੰਦੇ
ਗਲਤ ਵੀ ਆ,
ਦੇਖੋ ਜੀ,
ਹਾਂ।
ਮੀਡੀਆ ਚਲੀ ਗਈ, ਉਹ ਗੱਲ ਉੱਠ ਜਾਣੀ ਹੈ।
ਨਹੀਂ ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਉਹ
ਚੀਜ਼ ਮੇਰਾ ਰੋਕਣ
ਉਹਨੂੰ ਇੰਨਾ ਮੀਡੀਆ
ਤੁਹਾਡਾ ਜਿਹੜਾ ਹੈਗਾ ਗੁਰੂ
ਦਾ ਮਤਲਬ
ਸਾਨੂੰ ਜਾਣ ਦੀ ਵੀ ਜ਼ਰੂਰਤ ਨਹੀਂ।
ਗ੍ਰੰਥ ਸਾਹਿਬ 'ਚ ਜਿਹੜਾ ਰਾਮ ਕਣ ਕਣ 'ਚ ਵਸਿਆ ਹੋਇਆ, ਉਹਦਾ ਜ਼ਿਕਰ ਕੀਤਾ ਹੈ ਚੌਵੀ ਸੌ ਤਿੰਨ ਵਾਰੀ।
ਉਹਨਾਂ ਦੇ ਆਪਣੀਆਂ ਫੀਲਿੰਗ ਹੈ ਜਿਹੜੀਆਂ ਉਹਨਾਂ ਨੇ ਜਿਹੜੀਆਂ ਉਹਨਾਂ ਨੇ
ਸਹੀ ਹੈ,
ਐਵੇਂ ਤੇ ਲਿਖਿਆ ਹੈ ਕਿ ਰਾਮ ਗਿਓ ਰਾਵਣ ਗਿਓ
ਐਕਸਪਲੇਨ ਕੀਤੀਆਂ।
ਹਾਂ
ਜਾ ਕੇ ਬੋ ਪਰਿਵਾਰ, ਉਹ ਵੀ ਲਿਖਿਆ ਹੋਇਆ।
ਉਹ ਜੁੜ ਗਿਆ ਨਾ ਨਾਲ, ਫਿਰ ਉਹ ਕੰਮ ਖਰਾਬ ਹੋ ਜਾਊਗਾ,
ਸੋ ਇਹ ਮੈਂ ਕਹਿ ਰਿਹਾ ਕਿ ਉਹਨੂੰ ਆਪਾਂ ਸ਼ਾਰਟਕਟ ਕਰ ਦਈਏ, ਸੋ ਮੀਡੀਆ ਨੂੰ ਆਪਾਂ ਆਪਾਂ ਜਿਹੜਾ ਮੇਨ ਮੁੱਦਾ ਉਹਨੂੰ ਆਪਾਂ ਲੈ ਲਈਏ ਜੀ।
ਖਰਾਬ ਹੋ ਜਾਊਗਾ।
ਇਹ ਸਾਡਾ ਕੰਟਰੋਵਰਸੀ ਨਹੀਂ, ਇਸ ਕਿਸੇ ਚੀਜ਼ ਦਾ ਨਹੀਂ ਹੈਗਾ।
ਹਾਂ,
ਅਸੀਂ ਕਿਸੇ ਪਾਰਟਿਕੂਲਰ ਕਿਸੇ ਚੀਜ਼ ਤੇ ਨਹੀਂ ਜਾ
ਆ ਹਾਂ
ਮੇਰੇ ਕਹਿਣ ਦਾ ਮਤਲਬ ਵੀ ਅੱਗੇ ਜਾ ਕੇ ਵੱਧ ਨਾ ਜਾਵੇ, ਮੈਂ ਤਾਂ ਰੋਕਿਆ ਸੀ।
ਰਹੇ।
ਨਹੀਂ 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 ਨਹੀਂ, ਐਸੇ ਐ ਨਹੀਂ, ਕਲੈਰੀਫਾਈ ਕਰਤਾ।
ਨਹੀਂ, ਬਿਲਕੁਲ ਠੀਕ ਹੈ, ਉਹ ਤਾਂ ਉਹਦਾ ਕਲੈਰੀਫਾਈ ਕਰ ਦਿੱਤਾ ਉਹਨਾਂ ਨੂੰ ਕਿ ਕਿਸੇ ਚੀਜ਼ ਲਈ ਪਾਰਟਿਕੂਲਰ ਅਸੀਂ ਉਸ ਮੁੱਦੇ ਤੇ ਨਹੀਂ ਜਾ ਰਹੇ ਹੈਗੇ ਆ।
ਹਾਂ, ਇੱਕ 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 ਸਿੰਬੋਲਿਕ ਹੈ।
ਠੀਕ।
ਬਿਲਕੁਲ
ਅਸੀਂ ਰਿਸਪੈਕਟ ਸਾਰਿਆਂ ਦੀ ਕਰਦੇ ਜੀ, ਸਾਰੇ
ਹਾਂ,
ਸਾਰਿਆਂ ਦੀ ਕਰਦੇ ਆ, ਸਾਡੇ ਲਈ ਤਾਂ
ਹੀ ਹੈ,
ਹਰ ਇੱਕ ਪੀਰ ਪੈਗੰਬਰ
ਸਾਰੇ
ਸਾਰੇ ਅਵਤਾਰ ਹੈਗੇ।
ਦਾ।
ਧਰਮ ਸੇਮ ਹੈ।
ਹਾਂਜੀ,
सर, मुद्दे की बात करें
ਠੀਕ ਹੈ, ਆਓ ਜੀ ਮੁੱਦੇ ਤੇ ਆਓ।
ਹਾਂ
अभी।
ਮੁੱਦੇ ਕੀ ਬਾਤ ਕरें ਜੀ। ਹਾਂਜੀ।
ਹਾਂਜੀ
ਹਾਂਜੀ,
अ, अभी आप लोग अ, प्रधानमंत्री से अपील करने जा रहे हैं, तो वो किस अ, अपील में क्या क्या कहा जाएगा और किस तरह की आपकी मांग रखी जाएगी?
एक तो मैडम हम यही चाहते हैं कि बाईस तारीख को हर साल छुट्टी सरकार घोषित करे, नेशनल हॉलीडे जैसे दूसरे फेस्टिवल मनते हैं वैसे ही मनाया जाए। और एक इसको ड्राई डे मनाया जाना चाहिए, मतलब लाइक जैसे पवित्र दिन मानते हैं हम इसको, तो इसमें शराब और मीट का जो है दुकानें एटलीस्ट बंद रहें।
लेकिन सर, इसमें अ, मान लीजिए आस्था एक तरफ है, लेकिन रोजगारी एक तरफ है।
मैडम सरकार डिसीजन तो सरकार में डिसीजन तो सरकार ने लेना है,
मैडम, ये तो हमारी विश है, हमारी विश है। आगे प्राइम मिनिस्टर जी देखेंगे कि उन्होंने क्या करना है।
डिसीजन तो सरकार ने लेना है
ये तो
ये
मैडम।
हम अपने व्यूज दे रहे हैं, डिमांड ही कर रहे हैं, हम तो अपनी विश बता रहे हैं।
हम तो डिमांड ही कर रहे हैं।
डिसीजन तो उनका है, वो कैसे देखेंगे, इकोनॉमी उन्होंने चलानी है।
ठीक है जी।
गुप्ता साहब, ये जो आपके सांसद है यहाँ पे, ये
इस मौके आप लोगों की ओर से भी कुछ किया जाएगा?
अगर वो कहेंगे कुछ भी हमें आदेश देंगे तो हम डेफिनेटली करेंगे उनके ऊपर।
सुनने को तैयार नहीं है प्रधानमंत्री क्या सुनेंगे?
बोलने का अधिकार तो ख़त्म नहीं हुआ सर हमारा।
नहीं, प्राण प्रतिष्ठा अ, श्री राम की पर आप उस मौके पर बाईस तारीख को आप लोग Tricity में क्या करने वाले हैं?
आप लोग क्या क्या करेंगे?
मैडम लंगर लगाएंगे सारी जगह पर, हम सब सब एसोसिएशन लंगर इंडिपेंडेंट लगाने जा रही हैं।
हमारे सभी एसोसिएशन लंगर लगाएंगे।
सारी एसोसिएशन छुट्टियां
हाँ।
उसको दिवाली की तरह हम सेलिब्रेट करेंगे, ऑफिस हमारे बंद रहेंगे, जितने भी हमारे मेंबर्स हैं।
करती हैं।
ਮਧੂਮਤੀ।
हाँ जी।
ਗੁਰਮੀਤ ਜੀ ਤੁਸੀਂ ਇੱਥੇ ਆ ਜਾਓ, ਇੱਥੇ ਬੈਠੋ।
ਜਾਂ ਮੈਂ ਇੱਥੇ ਆ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ।